ਤੁਸੀਂ ਦੇਖ ਰਹੇ ਹੋ ਪ੍ਰਯਾਗਰਾਜ ਮਹਾਂਕੁੰਭ ਦੀਆਂ ਤਸਵੀਰਾਂ। ਲੋਕ ਇੱਥੇ ਲਗਾਤਾਰ ਵੱਡੀ ਗਿਣਤੀ 'ਚ ਪਹੁੰਚ ਚੁੱਕੇ ਹਨ। ਜ਼ਿਕਰਯੋਗ ਹੈ ਕਿ ਮੋਦੀ ਅਤੇ ਯੋਗੀ ਸਰਕਾਰ ਮਹਾਂਕੁੰਭ ਦੀ ਵਿਵਸਥਾ ਕਰਨ 'ਚ ਪੂਰੀ ਤਰ੍ਹਾਂ ਫੇਲ ਰਹੀ ਹੈ, ਜਾਂ ਇਹ ਕਹਿ ਲਵੋ ਕਿ ਇਹ ਮਹਾਂਕੁੰਭ ਸਿਰਫ ਵੀਆਈਪੀ ਲੋਕਾਂ ਦਾ ਵਿਸ਼ੇਸ਼ ਧਿਆਨ ਰੱਖਿਆ ਗਿਆ ਹੈ, ਆਮ ਲੋਕਾਂ ਨੂੰ ਮਰਨ ਲਈ ਛੱਡ ਦਿੱਤਾ ਗਿਆ ਹੈ। ਲੋਕ ਵੀਹ ਵੀਹ ਕਿਲੋਮੀਟਰ ਪੈਦਲ ਤੁਰ ਕੇ ਸੰਗਮ ਕੋਲ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਨ, ਪਰੰਤੂ ਉੱਥੇ ਪ੍ਰਸ਼ਾਸਨ ਭੀੜ ਨੂੰ ਕਾਬੂ ਕਰਨ 'ਚ ਅਸਫਲ ਹੋ ਗਿਆ ਅਤੇ ਭਗਦੜ ਮਚ ਗਈ। ਇਸ ਭਗਦੜ ਕਾਰਨ ਲੋਕਾਂ ਦੀਆਂ ਕੀਮਤੀ ਜਾਨਾਂ ਚਲੀਆਂ ਗਈਆਂ, ਲੋਕਾਂ ਦੇ ਪਰਿਵਾਰਕ ਮੈਂਬਰ ਵਿਛੜ ਗਏ ਅਤੇ ਵੱਡੀ ਗਿਣਤੀ 'ਚ ਲੋਕ ਜ਼ਖਮੀ ਹੋ ਗਏ। ਇਹ ਭਗਦੜ ਸਿਰਫ ਸੰਗਮ ਵਾਲੇ ਪਾਸੇ ਹੀ ਨਹੀਂ, ਸਗੋਂ ਝੂਸੀ ਵਾਲੇ ਇਲਾਕੇ 'ਚ ਵੀ ਮੱਚੀ ਹੈ, ਜਿੱਥੇ ਮਹਿਲਾ ਕਰਮਚਾਰੀ ਪੁਲਿਸ ਫੋਰਸ ਭੇਜਣ ਦੀ ਵਾਰ-ਵਾਰ ਅਪੀਲ ਕਰਦੀ ਨਜ਼ਰ ਆਈ, ਪਰੰਤੂ ਮੌਕੇ 'ਤੇ ਕੋਈ ਫੋਰਸ ਨਹੀਂ ਪਹੁੰਚ ਸਕੀ। ਤਾਂ ਕੁੱਲ ਮਿਲਾ ਕੇ ਮਹਾਂਕੁੰਭ ਆਮ ਲੋਕਾਂ ਲਈ ਨਹੀਂ ਹੈ, ਇਸ ਕਰਕੇ ਲੋਕ ਆਪਣੇ ਘਰਾਂ 'ਚ ਰਹਿਣ, ਮਹਾਂਕੁੰਭ ਆਉਣ ਦੀ ਨਾ ਸੋਚਣ, ਕਿਉਂਕਿ ਇੱਥੇ ਪ੍ਰਸ਼ਾਸਨ ਅਤੇ ਮੋਦੀ ਅਤੇ ਯੋਗੀ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਇੱਥੇ ਕੋਈ ਵਿਵਸਥਾ ਨਹੀਂ। ਬਜ਼ੁਰਗਾਂ ਨੂੰ, ਬੱਚਿਆਂ ਨੂੰ ਵੀਹ ਤੋਂ ਪੱਚੀ ਕਿਲੋਮੀਟਰ ਤੁਹਾਨੂੰ ਪੈਦਲ ਤੁਰਨਾ ਪਊਗਾ। ਜੇ ਤੁਸੀਂ ਤੁਰ ਸਕਦੇ ਆ ਤਾਂ ਹੀ ਮਹਾਂਕੁੰਭ ਆਉਣ ਦੀ ਸੋਚਿਓ, ਨਹੀਂ ਤਾਂ ਆਪਣੇ ਘਰਾਂ 'ਚ ਹੀ ਰਹੋ। ਧੰਨਵਾਦ।